ਉਸਨੇ ਸਰਦਾਰਨੀ ਤੋਂ ਪੈਸੇ ਉਧਾਰ ਲਏ ਸਨ। ਉਸਦਾ ਉਧਾਰ ਮੋੜਨਾ ਬਾਕੀ ਸੀ। ਮਿੰਦੋ ਨੂੰ ਹੁਣ ਨਾ ਭੁੱਖ ਦਾ ਅਹਿਸਾਸ, ਨਾ ਤੇਹ ਦਾ ਅਹਿਸਾਸ। ਬੱਸ ਇੱਕ ਮਸ਼ੀਨ ਵਾਂਗ ਕੰਮ ਕਰਦੀ ਰਹਿੰਦੀ। ਅਗਰ ਕੋਈ ਖਾਣ ਲਈ ਰੋਟੀ ਦਿੰਦਾ ਤਾਂ ਖਾ ਲੈਂਦੀ, ਨਹੀਂ ਏਦਾਂ ਹੀ ਪੈ ਜਾਂਦੀ। ਉਸਨੂੰ ਇੱਕ ਵਕਤ ਦੀ ਰੋਟੀ ਤਾਈ ਮੱਲੋ-ਮੱਲੀ ਖਵਾ ਦਿੰਦੀ। ਉਹ ਵੀ ਤਾਈ ਦੇ ਮੂੰਹੋਂ ਨਿਕਲਿਆ ਵਾਕ ਨਹੀਂ ਮੋੜਦੀ ਸੀ। ਪਿੰਡ ਦੀਆਂ ਸਵਾਣੀਆਂ ਉਸਨੂੰ ਆਪਣੇ ਕੱਪੜੇ ਪਾਉਣ ਲਈ ਦੇ ਦਿੰਦੀਆਂ। ਇਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਕੱਟਣ ਲੱਗੀ। ਆਪਣੇ ਘਰ ਚੁੱਲ੍ਹਾ ਤਾਂ ਉਸਨੇ ਸਾਲ ਪਹਿਲਾਂ ਗੋਰੇ ਦੇ ਜਿਉਂਦੇ ਹੀ ਬਾਲਿਆ ਸੀ। ਉਸ ਤੋਂ ਬਾਅਦ ਉਸਦਾ ਚੁੱਲ੍ਹਾ ਗੋਰੇ ਨਾਲ ਹੀ ਹਮੇਸ਼ਾ ਲਈ ਠੰਡਾ ਪੈ ਗਿਆ ਸੀ। ਮਿੰਦੋ ਨੂੰ ਹੱਸਦੇ ਕਦੋਂ ਆਖਰੀ ਵਾਰ ਦੇਖਿਆ ਸੀ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਹੁਣ ਤਾਂ ਮਿੰਦੋ ਦੀ ਵਿਗੜਦੀ ਹਾਲਤ ਦੇਖ ਸਰਦਾਰਨੀ ਨੇ ਵੀ ਉਸਨੂੰ ਕੰਮ ਦੇ ਤੇ ਕਰਜ਼ੇ ਤੋਂ ਮੁਕਤ ਕਰ ਦਿੱਤਾ। ਹੁਣ ਮਿੰਦੋ ਦੇ ਨੈਣਾਂ ਦਾ ਪਾਣੀ ਵੀ ਮੁੱਕ ਚੁੱਕਿਆ ਸੀ। ਹੁਣ ਉਹ ਇੱਕ ਐਸੀ ਅਵਸਥਾ ਵਿੱਚ ਸੀ ਜਿੱਥੇ ਉਸਨੂੰ ਕੋਈ ਦੁੱਖ, ਕੋਈ ਸੁੱਖ, ਭੁੱਖ, ਸ਼ਰੀਕੇ ਦੇ ਤਾਣਿਆਂ ਦਾ ਤਾਨਿਆਂ ਦਾ ਕੋਈ ਵੀ ਅਸਰ ਨਹੀਂ ਸੀ ਹੋ ਰਿਹਾ। ਕਈ ਤਾਂ ਉਸਨੂੰ ਪਾਗਲ ਵੀ ਸਮਝਦੇ, ਪਰ ਕਈਆਂ ਲਈ ਉਹ ਸ਼ਾਂਤੀ ਦੀ ਮੂਰਤ ਸੀ। ਇੱਕ ਦਿਨ ਉਸਦੀ ਛੋਟੀ ਧੀ ਕਰਮੋ ਰੋਂਦੀ ਮਾਂ ਕੋਲ ਆਈ ਤੇ ਮਾਂ ਧੀ ਹਾਲਤ ਦੇਖ ਹੈਰਾਨ ਰਹਿ ਗਈ। ਮਾਂ ਧੀ ਨੂੰ ਚਿੱਟੇ ਕੱਪੜਿਆਂ ਵਿੱਚ ਦੇਖ ਫਿਰ ਧਾਹਾਂ ਮਾਰਨ ਰੋਣ ਲੱਗੀ। ਕਰਮੋ ਨੇ ਆਪਣੀ ਮਾਂ ਨੂੰ ਸਾਰੀ ਕਹਾਣੀ ਸੁਣਾਈ ਕਿ ਉਸਦਾ ਜਮਾਈ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਕਰੋਨਾ ਨਾਮੀ ਇਸ ਨਾਮੁਰਾਦ ਬਿਮਾਰੀ ਨੇ ਮੇਰਾ ਘਰ ਉਜਾੜ ਦਿੱਤਾ। ਹੁਣ ਮੈਂ ਬਿਲਕੁਲ ਇਕੱਲੀ ਹੋ ਗਈ ਹਾਂ। ਉਸਦਾ ਸੰਸਕਾਰ ਵੀ ਡਾਕਟਰਾਂ ਨੇ ਮੈਨੂੰ ਕਰਨ ਨਹੀਂ ਦਿੱਤਾ। ਮੈਂ ਤਾਂ ਜਾਂਦੇ ਸਮੇਂ ਉਸਨੂੰ ਦੇਖ ਵੀ ਨਹੀਂ ਪਾਈ। ਮਾਂ, ਤੈਨੂੰ ਖ਼ਬਰ ਕਰਨ ਦੀ ਮੇਰੇ ਵਿੱਚ ਹਿੰਮਤ ਤੇ ਹੋਸ਼ ਨਹੀਂ ਸੀ। ਹੁਣ ਕਿਤੇ ਸਦਮੇ ਵਿੱਚੋਂ ਨਿਕਲੀ ਆਂ ਤਾਂ ਤੈਨੂੰ ਮਿਲਣ ਆਈ ਆਂ। ਪਰ ਤੂੰ ਇਹ ਕੀ ਹਾਲ ਬਣਾ ਰੱਖਿਆ? ਮਿੰਦੋ ਦੇ ਨੈਣਾਂ ਦਾ ਪਾਣੀ ਅੱਜ ਰੁਕ ਹੀ ਨਹੀਂ ਰਿਹਾ ਸੀ। ਅੱਜ ਮਿੰਦੋ ਨੂੰ ਆਪਣੀ ਦੇਹ ਤੇ ਨਸੀਬਾਂ ਦਾ ਭਾਰ ਜ਼ਿਆਦਾ ਲੱਗ ਰਿਹਾ ਸੀ। ਮਿੰਦੋ ਨੂੰ ਹੁਣ ਆਪਣੇ ਕਰਮਾਂ ਤੋਂ ਡਰ ਲੱਗਣ ਲੱਗਿਆ ਸੀ। ਇਸ ਤਰ੍ਹਾਂ ਲੱਗਦਾ ਸੀ ਅੱਜ ਮਿੰਦੋ ਹਾਰ ਗਈ ਸੀ। ਉਹ ਅਜੀਬ ਪਾਗਲਾਂ ਵਾਂਗ ਹਰਕਤਾਂ ਕਰਦੀ, ਕਦੇ ਹੱਸਦੀ ਤੇ ਕਦੇ ਰੋਂਦੀ। ਕਰਮੋ ਮਿੰਦੋ ਨੂੰ ਸੰਭਾਲਣ ਦਾ ਯਤਨ ਕਰਦੀ। ਉਹ ਹੁਣ ਮਿੰਦੋ ਨੂੰ ਇਸ ਹਾਲਤ ਵਿੱਚ ਪਿੰਡ ਇਕੱਲਿਆਂ ਛੱਡ ਜਾਣ ਦੇ ਪੱਖ ਵਿੱਚ ਨਹੀਂ ਸੀ।
ਉਹ ਮਿੰਦੋ ਨੂੰ ਹੌਸਲਾ ਦਿੰਦੀ ਹੈ, ਮਾਂ, ਤੂੰ ਹੋਸ਼ ਕਰ, ਹੁਣ ਮੈਂ ਹੀ ਤੇਰੀ ਧੀ, ਤੇਰਾ ਪੁੱਤ ਹਾਂ। ਚੱਲ ਉੱਠ ਮੇਰੇ ਘਰ, ਹੁਣ ਤੂੰ ਆਰਾਮ ਕਰਕੇ ਤੇਰੀ ਧੀ ਤੈਨੂੰ ਕਮਾ ਕੇ ਖਵਾਏਗੀ। ਇੰਨਾ ਕਹਿ ਮਿੰਦੋ ਨੂੰ ਮੋਢਿਆਂ ਤੋਂ ਫੜ ਕੇ ਕਰਮੋ ਉਸਨੂੰ ਲੈ ਕੇ ਆਪਣੇ ਸਹੁਰੇ ਘਰ ਵੱਲ ਤੁਰ ਪੈਂਦੀ ਹੈ। ਤੁਹਾਨੂੰ ਇਹ ਪ੍ਰੀਤ ਪ੍ਰੀਤ ਕਮਲ ਜੀ ਦੀ ਕਹਾਣੀ ਮਿੰਦੋ ਦੀ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਇਸ ਬਾਰੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ ਜੀ।